ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਦੇ ਜਿਹੜਾ ਕੋਰਸ ਹੈ, ਉਹਦੇ ਰਿਗਾਰਡਿੰਗ ਇੱਕ ਨਵੀਂ ਵੀਡੀਓ ਲੈ ਕੇ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ E T T ਦੀ ਜਿਹੜੀ ਐਡਮਿਸ਼ਨ ਹੈ, ਸਟਾਰਟ ਹੋ ਚੁੱਕੀ ਹੈ ਜੀ। ਐਂਟਰੈਂਸ ਐਗਜ਼ਾਮ ਕਿਸ ਤਰੀਕੇ ਨਾਲ ਹੋਏਗਾ, ਕੀ ਸਿਲੇਬਸ ਰਹਿਣ ਵਾਲਾ ਹੈ, ਕਿਸ ਤਰੀਕੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਫੀਸ ਕਿੰਨੀ ਰਹੇਗੀ, ਏਜ ਲਿਮਿਟ ਕਿੰਨੀ ਹੈ, ਤਾਂ ਇਹਨਾਂ ਸਾਰੇ ਪੁਆਇੰਟਸ 'ਤੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਜਿਹੜੇ ਕੈਂਡੀਡੇਟਸ ਨੂੰ ਨਹੀਂ ਪਤਾ ਕਿ E T T course ਕਿਸ ਤਰੀਕੇ ਨਾਲ ਹੁੰਦਾ ਹੈ, ਕਿੰਨੇ ਟਾਈਮਿੰਗ ਦਾ ਹੁੰਦਾ ਹੈ, ਤਾਂ ਤੁਸੀਂ ਇਹ ਵਾਲੀ ਵੀਡੀਓ ਜਿਹੜੀ ਹੈ ਜ਼ਰੂਰ ਚੈੱਕ ਕਰ ਲਿਓ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਨੇ ਡਿਟੇਲ ਦੇ ਵਿੱਚ ਗੱਲ ਕਰੀ ਸੀ ਕਿ E T T ਦਾ ਕੋਰਸ ਕਿੰਨੇ ਸਮੇਂ ਲਈ ਹੁੰਦਾ ਹੈ, ਵੀ ਇਹ ਜ਼ਰੂਰੀ ਹੈ ਜਾਂ ਨਹੀਂ, ਕਿਸ ਤਰੀਕੇ ਨਾਲ ਤੁਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਜਾਂ ਫਿਰ ਡਾਈਟਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ, P S TET, C TET exam ਕਿਸ ਤਰੀਕੇ ਨਾਲ ਜਿਹੜਾ ਹੈ E T T ਦੇ ਵਿੱਚ ਆਪਾਂ ਕਲੀਅਰ ਕਰ ਸਕਦੇ ਹਾਂ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਆਪਾਂ ਨੇ ਆਲਰੇਡੀ ਇੱਕ ਸੈਪਰੇਟ ਵੀਡੀਓ ਬਣਾ ਚੁੱਕੇ ਹਾਂ, ਤਾਂ ਉਹਦੇ 'ਤੇ ਤੁਸੀਂ ਜਾ ਕੇ ਜਿਹੜਾ ਚੈੱਕ ਕਰ ਸਕਦੇ ਹੋ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ E T T course ਦੀ। ਤਾਂ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ ਜੀ, ਚੰਡੀਗੜ੍ਹ ਦੇ ਵਿੱਚ ਜਿਹੜਾ ਕੋਰਸ ਹੈ, ਇਹ ਜਿਹੜਾ ਸਟਾਰਟ ਹੋ ਚੁੱਕਿਆ ਹੈ ਜੀ, ਠੀਕ ਹੈ, B Y T C college ਦੇ ਵਿੱਚ। ਤਾਂ ਇਹ ਜਿਹੜਾ ਨਵਾਂ ਸੈਸ਼ਨ ਹੈ ਜੀ ਦੋ ਹਜ਼ਾਰ ਪੱਚੀ ਸਤਾਈ, ਉਸ ਦੇ ਵਿੱਚ ਤੁਸੀਂ E T T ਜਿਹੜੀ ਹੈ ਇਸ ਦੇ ਰਾਹੀਂ ਕਰ ਸਕਦੇ ਹੋ। ਦੋ ਸਾਲ ਦਾ ਇਹ ਕੋਰਸ ਰਹਿਣ ਵਾਲਾ ਹੈ, ਨਿਊ ਬੈਚ ਹੈ ਜੀ ਦੋ ਹਜ਼ਾਰ ਪੱਚੀ ਤੋਂ ਸਤਾਈ ਤੱਕ। ਲਾਸਟ ਡੇਟ ਤੁਸੀਂ ਦੇਖ ਸਕਦੇ ਹੋ ਜੀ, ਲਾਸਟ ਡੇਟ ਰਹੇਗੀ ਜੀ ਤੀਹ ਜੂਨ। ਤੀਹ ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਨੂੰ ਜਿਹੜਾ ਜ਼ਰੂਰ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਕੁਆਲੀਫਿਕੇਸ਼ਨ ਦੀ, ਐਲੀਜੀਬਿਲਟੀ ਤੁਹਾਡੀ ਜਿਹੜੀ ਹੈ ਕੀ ਹੋਣੀ ਚਾਹੀਦੀ ਹੈ ਜੇਕਰ ਤੁਸੀਂ E T T ਦਾ ਕੋਰਸ ਕਰਨਾ ਚਾਹੁੰਦੇ ਹੋ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ, ਟੈਂਥ ਕਲਾਸ ਦੇ ਵਿੱਚ ਪੰਜਾਬੀ ਕੀਤੀ ਹੋਵੇ, ਠੀਕ ਹੈ, ਅਤੇ ਬੀ ਏ ਜਿਹੜੀ ਹੈ ਤੁਹਾਡੀ ਹੋਣੀ ਚਾਹੀਦੀ ਹੈ। ਬੀ ਏ ਦੇ ਵਿੱਚ ਵੀ ਤੁਸੀਂ ਇਹ ਚੀਜ਼ ਨੋਟ ਰੱਖੋ ਕਿ ਜਿਹੜੀ ਜਨਰਲ ਕੈਟਾਗਰੀ ਆ, ਉਹਨਾਂ ਕੋਲ ਫਿਫਟੀ ਪਰਸੈਂਟ ਜਿਹੜੇ ਮਾਰਕਸ ਨੇ ਉਹ ਹੋਣੇ ਚਾਹੀਦੇ ਨੇ। ਅਦਰ ਕੈਟਾਗਰੀ, ਜੇ ਆਪਾਂ ਐਸ ਸੀ ਐਸ ਟੀ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਫੋਰਟੀ ਫਾਈਵ ਦੀ ਜਿਹੜੀ ਹੈ ਉਹ ਨੀਡ ਹੈ, ਠੀਕ ਹੈ ਜੀ, ਇਸ ਕੋਰਸ ਦੇ ਲਈ। ਬੀ ਏ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ। ਇਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ ਏਜ ਲਿਮਿਟ ਦੀ। ਤਾਂ ਮੈਕਸੀਮਮ ਸੈਂਤੀ ਸਾਲ ਤੱਕ ਜੇ ਤੁਸੀਂ ਹੈਗੇ ਹੋ, ਤਾਂ ਤੁਸੀਂ ਇਸ ਦੇ ਲਈ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। ਅਤੇ ਕੈਟਾਗਰੀ ਵਾਈਜ਼ ਦੀ ਜੇ ਆਪਾਂ ਗੱਲ ਕਰੀਏ ਰਿਲੈਕਸੇਸ਼ਨ ਦੀ, ਤਾਂ ਹੈਂਡੀਕੈਪ ਜਿਹੜਾ ਕੋਟਾ ਹੁੰਦਾ ਹੈ ਜਾਂ ਫਿਰ ਆਪਾਂ ਕਹਿ ਲਓ ਐਕਸ ਸਰਵਿਸਮੈਨ, ਤਾਂ ਉਹਨਾਂ ਨੂੰ ਪੰਜ ਸਾਲ ਦੀ ਜਿਹੜੀ ਰਿਲੈਕਸੇਸ਼ਨ ਮਿਲੇਗੀ ਇੱਥੇ, ਠੀਕ ਹੈ। ਉਸ ਦੇ ਵਿੱਚ ਤੁਸੀਂ ਜਿਹੜਾ ਹੈ ਧਿਆਨ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੀ ਕਿ ਕਿਸ ਤਰੀਕੇ ਨਾਲ ਇਹ ਕੋਰਸ ਹੋਣ ਵਾਲਾ ਹੈ। ਜਿਵੇਂ ਕਿ ਤੁਹਾਨੂੰ ਪਤਾ, ਦੇਖੋ, ਦੋ ਤਰੀਕੇ ਨਾਲ ਇਹ ਕੋਰਸ ਹੋ ਸਕਦਾ, ਜਾਂ ਤੁਸੀਂ ਪ੍ਰਾਈਵੇਟ ਕਾਲਜ ਦੇ ਥਰੂ E T T ਕਰ ਸਕਦੇ ਹੋ ਜਾਂ ਫਿਰ ਤੁਸੀਂ ਡਾਈਟ ਦੇ ਵਿੱਚ ਕਰ ਸਕਦੇ ਹੋ, ਠੀਕ ਹੈ। ਡਾਈਟ ਤੁਹਾਨੂੰ ਪਤਾ ਹੈ, ਜ਼ਿਲ੍ਹੇ ਦੇ ਅੰਦਰ ਤੁਹਾਡੀ ਜਿਹੜੀ ਵੀ ਸੰਸਥਾ ਹੈਗੀ ਹੈ, ਉਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਦੇਖੋ, ਪਹਿਲਾਂ ਡਾਈਟ ਦੇ ਵਿੱਚ ਕੀ ਹੁੰਦਾ ਸੀ? ਐਂਟਰੈਂਸ ਨਹੀਂ ਹੁੰਦਾ ਸੀ, ਲੇਕਿਨ ਹੁਣ ਜਿਹੜਾ ਐਂਟਰੈਂਸ ਹੈ ਇਸ ਦਾ ਕੰਡਕਟ ਕਰਾਇਆ ਜਾਂਦਾ ਹੈ, ਤਾਂ ਹੀ ਤੁਸੀਂ ਜਾ ਕੇ ਡਾਈਟ ਦੇ ਵਿੱਚ ਜਿਹੜਾ ਐਡਮਿਸ਼ਨ ਹੈ ਉਹ ਲੈ ਸਕਦੇ ਹੋ, ਠੀਕ ਹੈ ਜੀ। ਇਸ ਦੋ ਸਾਲ ਦੇ ਕੋਰਸ ਦੇ ਵਿੱਚ ਤੁਹਾਡੀ ਜੇ ਆਪਾਂ ਟੀ ਪੀ ਦੀ ਗੱਲ ਕਰੀਏ, ਟੀਚਿੰਗ ਪ੍ਰੈਕਟਿਸ ਦੀ, ਤਾਂ ਉਸ ਦੇ ਵਿੱਚ ਪਹਿਲੇ ਸਾਲ ਦੇ ਵਿੱਚ ਇੱਕ ਮਹੀਨੇ ਦੀ ਲਗਭਗ ਜਿਹੜੀ ਟੀ ਪੀ ਹੈ ਉਹ ਰਹਿਣ ਵਾਲੀ ਹੈ, ਠੀਕ ਹੈ। ਸਕੂਲਾਂ ਦੇ ਵਿੱਚ ਤੁਸੀਂ ਜਿਹੜੀ ਇੱਕ ਟੀਚਿੰਗ ਪ੍ਰੈਕਟਿਸ ਲਗਾਉਣੀ ਹੈ। ਇਸ ਤੋਂ ਬਾਅਦ ਜੇ ਆਪਾਂ ਸੈਕਿੰਡ ਈਅਰ ਦੀ ਗੱਲ ਕਰੀਏ, ਤਾਂ ਉਸ ਸਮੇਂ ਲਗਭਗ ਸੋਲਾਂ ਹਫ਼ਤੇ, ਯਾਨੀ ਕਿ ਚਾਰ ਕੁ ਮਹੀਨੇ ਦੀ ਜਿਹੜੀ ਟੀ ਪੀ ਹੈ ਤੁਸੀਂ ਜਿਹੜਾ ਇਸ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਜੀ, ਠੀਕ ਹੈ। ਤਾਂ ਆਪਣੇ ਜ਼ਿਲ੍ਹੇ ਦੇ ਨੇੜੇ ਤੇੜੇ ਦੇ ਜਿਹੜੇ ਡਾਈਟਸ ਨੇ, ਉਸ ਦੇ ਵਿੱਚ ਵੀ ਤੁਸੀਂ ਐਡਮਿਸ਼ਨ ਦੇ ਲਈ ਅਪਲਾਈ ਕਰੋਗੇ। ਲੇਕਿਨ ਜਿਹੜੀ ਇਹ ਆਪਾਂ ਗੱਲ ਕਰ ਰਹੇ ਹਾਂ, ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਸੈਕਟਰ ਬੱਤੀ ਦੇ ਵਿੱਚ ਜਿਹੜਾ ਕਾਲਜ ਹੈ ਜੀ, ਬ੍ਰਹਮ ਸ਼੍ਰੀ yoga ਟ੍ਰੇਨਿੰਗ ਕਾਲਜ, ਇਸ ਦੇ ਵਿੱਚ ਜਿਹੜਾ ਨਵਾਂ ਬੈਚ ਹੈ, ਉਸ ਦੇ ਲਈ ਜਿਹੜਾ ਹੈ ਪੋਰਟਲ ਖੁੱਲ੍ਹ ਚੁੱਕਿਆ ਹੈ ਜੀ, ਐਡਮਿਸ਼ਨ ਹੋਣੀਆਂ ਸਟਾਰਟ ਹੋ ਚੁੱਕੀਆਂ ਨੇ ਅਤੇ ਇਹਨਾਂ ਦਾ ਪ੍ਰੋਪਰ ਜਿਹੜਾ ਔਨਲਾਈਨ ਐਪਲੀਕੇਸ਼ਨ ਫੋਰਮ ਹੈ, ਇਹਨਾਂ ਦੀ ਅਫੀਸ਼ੀਅਲ ਸਾਈਟ 'ਤੇ ਅਵੇਲੇਬਲ ਹੈ। ਬਾਕੀ ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਇਸਦਾ ਜਿਹੜਾ ਹੈ ਐਪਲੀਕੇਸ਼ਨ ਫੋਰਮ ਹੈ, ਉਹ ਪ੍ਰੋਵਾਈਡ ਕਰਵਾ ਸਕਾਂ। ਤਾਂ ਐਲੀਜੀਬਿਲਟੀ ਆਲਰੇਡੀ ਆਪਾਂ ਡਿਸਕਸ ਕਰ ਚੁੱਕੇ ਹਾਂ। ਬੈਚਲਰ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜੀ ਫਿਫਟੀ ਪਰਸੈਂਟ ਮਾਰਕਸ ਦੇ ਨਾਲ। ਅਦਰ ਕੈਟਾਗਰੀਆਂ ਨੂੰ ਫਾਈਵ ਕੈਟਾਗ ਫਾਈਵ ਪਰਸੈਂਟ ਦੀ ਜਿਹੜੀ ਰਿਲੈਕਸੇਸ਼ਨ ਇੱਥੇ ਮਿਲਣ ਜਾ ਰਹੀ ਹੈ। ਅਤੇ ਕੋਈ ਹੋਰ ਕੁਐਰੀ ਹੋਵੇ, ਤੁਸੀਂ ਇਹਨਾਂ ਦੇ ਕੰਟੈਕਟ ਨੰਬਰ 'ਤੇ ਜਿਹੜਾ ਹੈ ਕੰਟੈਕਟ ਕਰ ਸਕਦੇ ਹੋ। ਅਤੇ ਲਾਸਟ ਡੇਟ ਰਹੇਗੀ ਜੀ ਤੀਹ ਜੂਨ। ਜੇਕਰ ਤੁਸੀਂ ਇਸ ਦੇ ਲਈ ਐਲੀਜੀਬਲ ਹੋ ਤਾਂ ਜ਼ਰੂਰ ਤੁਸੀਂ ਇਸ ਦੇ ਲਈ ਅਪਲਾਈ ਕਰੋ, ਠੀਕ ਹੈ। ਬਾਕੀ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ, ਇਸ ਦੇ ਵਿੱਚ ਆਪਾਂ ਨੇ ਆਲਰੇਡੀ ਜਿਹੜੀ ਹੈ ਡਿਸਕਸ ਜਿਹੜਾ ਹੈ ਡਿਟੇਲ ਦੇ ਵਿੱਚ ਕਰ ਚੁੱਕੇ ਹਾਂ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। I hope ਤੁਹਾਡੇ ਲਈ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਡਾਈਟਸ ਦੇ ਵਿੱਚ ਕਦੋਂ ਤੋਂ ਐਡਮਿਸ਼ਨਾਂ ਸਟਾਰਟ ਹੋ ਰਹੀਆਂ ਨੇ, ਉਹਦੇ 'ਤੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਵੀਡੀਓ ਪਾਵਾਂਗੇ। ਫਿਲਹਾਲ ਇਹ ਚੰਡੀਗੜ੍ਹ ਦੇ ਵਿੱਚ ਜਿਹੜੀ ਐਡਮਿਸ਼ਨਾਂ ਨੇ ਸਟਾਰਟ ਹੋਈਆਂ ਨੇ। ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਜਿਹੜੇ ਨੇ ਉਹ ਮਿਲਦੇ ਰਹਿਣ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.